ਮਜ਼ਦੂਰ ਮੋਰਚੇ ਵੱਲੋਂ ਅੱਜ ਪੂਰੇ Punjab ਭਰ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਰੇਲਵੇ ਟਰੈਕ ਤੇ ਬੈਠਣਾ ਸੀ 1 ਵਜੇ ਤੋਂ 3 ਵਜੇ ਤੱਕ ਔਰ ਧਰਨਾ ਦੇਣਾ ਸੀ Punjab ਸਰਕਾਰ ਅਤੇ ਕੇਂਦਰ ਸਰਕਾਰ ਦੇ ਖਿਲਾਫ। ਪਰ ਉਸ ਤੋਂ ਪਹਿਲੇ ਕਿਸਾਨਾਂ ਨੂੰ Police ਨੇ ਹਿਰਾਸਤ ਵਿੱਚ ਲੈ ਲਿਆ ਔਰ ਮੈਂ ਲੁਧਿਆਣਾ ਦੇ ਸਾਹਨੇਵਾਲ ਰੇਲਵੇ ਸਟੇਸ਼ਨ ਤੇ ਆ। ਕਿਸਾਨਾਂ ਨੇ ਆਖਿਆ ਸੀ ਕਿ ਸਾਹਨੇਵਾਲ ਰੇਲਵੇ ਸਟੇਸ਼ਨ ਦੇ ਟਰੈਕ ਤੇ ਉਹ ਧਰਨੇ ਤੇ ਬੈਠਣਗੇ, ਰੇਲ ਗੱਡੀਆਂ ਰੋਕਣਗੇ, ਪਰ ਰੇਲਵੇ ਟਰੈਕ ਬਿਲਕੁਲ ਸਾਫ਼ ਹੈ, ਕੋਈ ਵੀ ਇੱਥੇ ਧਰਨੇ ਤੇ ਨਹੀਂ ਬੈਠਾ, ਕਿਉਂਕਿ ਉਸ ਤੋਂ ਪਹਿਲੇ ਕਿਸਾਨਾਂ ਨੂੰ Police ਨੇ ਸਵੇਰੇ ਹਿਰਾਸਤ ਵਿੱਚ ਲੈ ਲਿਆ। ਸੋ ਕਈ ਕਿਸਾਨਾਂ ਦੀ ਸੋਸ਼ਲ ਮੀਡੀਆ ਤੇ ਅਜਿਹੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਉਸ ਦੇ ਵਿੱਚ ਉਹ ਆਖ ਰਹੇ ਨੇ ਕਿ ਉਹਨਾਂ ਨੂੰ Police ਹਿਰਾਸਤ ਵਿੱਚ ਲੈ ਰਹੀ ਹੈ ਔਰ ਉਹ ਰੇਲਵੇ ਸਟੇਸ਼ਨਾਂ ਤੱਕ ਨਹੀਂ ਪਹੁੰਚ ਪਾ ਰਹੇ, ਰੇਲਵੇ ਟਰੈਕ ਤੱਕ ਨਹੀਂ ਪਹੁੰਚ ਪਾ ਰਹੇ। ਸੋ Police ਜਿਹੜੀ ਹੈ ਉਹ ਹਰ ਇੱਕ ਰੇਲਵੇ ਸਟੇਸ਼ਨ ਤੇ, ਚਾਹੇ ਲੁਧਿਆਣਾ ਦਾ ਰੇਲਵੇ ਸਟੇਸ਼ਨ ਹੈ, ਚਾਹੇ ਸਾਹਨੇਵਾਲ ਦਾ ਰੇਲਵੇ ਸਟੇਸ਼ਨ ਹੈ, ਇੱਥੇ Police ਦੀ ਸੁਰੱਖਿਆ ਜਿਹੜੀ ਹੈ ਉਹ ਸਖਤ ਕੀਤੀ ਗਈ ਹੈ। ਸੋ ਕਈ ਵੱਡੇ ਲੀਡਰ ਹਿਰਾਸਤ ਵਿੱਚ ਲਏ ਗਏ ਨੇ। ਮਾਮਲਾ ਚਿੱਪ ਵਾਲੇ ਮੀਟਰਾਂ ਨਾਲ ਜੁੜਿਆ ਹੋਇਆ, ਬਿਜਲੀ ਸੋਧ ਬਿੱਲ ਦੇ ਨਾਲ ਜੁੜਿਆ। ਉਸ ਬਿਜਲੀ ਸੋਧ ਜਿਹੜਾ ਬਿੱਲ ਪਾਸ ਕੀਤਾ ਸਰਕਾਰ ਨੇ, ਉਸ ਨੂੰ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਹ ਤਸਵੀਰਾਂ ਸਾਹਨੇਵਾਲ ਰੇਲਵੇ ਸਟੇਸ਼ਨ ਦੀਆਂ ਨੇ, ਬਾਹਰ Police ਦੀ ਸੁਰੱਖਿਆ। ਔਰ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਕਿ ਹੁਣੇ ਥੋੜੀ ਦੇਰ ਪਹਿਲੇ ਕਿਸਾਨ ਵੀ ਇੱਥੇ ਪਹੁੰਚੇ ਸੀ ਔਰ ਉਹਨਾਂ ਨੇ ਆਖਿਆ ਸੀ ਕਿ ਉਹਨਾਂ ਦੇ ਵੱਡੇ ਲੀਡਰ ਹਿਰਾਸਤ ਵਿੱਚ ਲੈ ਲਿੱਤੇ ਗਏ ਨੇ, ਇਸ ਕਰਕੇ ਇਹ ਜਿਹੜਾ ਰੇਲਵੇ ਟਰੈਕ ਤੇ ਉਹਨਾਂ ਨੇ ਧਰਨੇ ਤੇ ਬੈਠਣਾ ਸੀ ਉਹ ਨਹੀਂ ਬੈਠ ਪਾਏ। ਸੋ ਲਗਾਤਾਰ Police ਦੀ ਨਜ਼ਰ ਹੈ, ਸਰਕਾਰ ਦੀ ਨਜ਼ਰ ਹੈ, ਕਿਉਂਕਿ ਪੂਰੇ Punjab ਭਰ ਦੇ ਵਿੱਚ ਅਜਿਹੀਆਂ ਤਸਵੀਰਾਂ ਅੱਜ ਨਜ਼ਰ ਆ ਰਹੀਆਂ। ਪਰ ਜਿਹੜੇ ਰੇਲਵੇ ਟਰੈਕ ਹੈ ਉਹ ਬਿਲਕੁਲ ਖਾਲੀ ਹੈ, ਕੋਈ ਵੀ ਗੱਡੀ ਲੇਟ ਨਹੀਂ ਜਾ ਰਹੀ, ਗੱਡੀਆਂ ਲਗਾਤਾਰ ਇੱਥੋਂ ਲੰਘ ਰਹੀਆਂ ਨੇ ਔਰ ਕੋਈ ਵੀ ਕਿਸਾਨ ਇਹਨਾਂ ਟਰੈਕ ਤੱਕ ਨਹੀਂ ਪਹੁੰਚ ਪਾਇਆ।
ਅੱਜ ਰੇਲ ਰੋਕਣ ਦਾ ਪ੍ਰੋਗਰਾਮ ਸੀਗਾ, ਸਾਡੇ ਬੰਦੇ ਘਰਾਂ ਤੋਂ ਚੁੱਕ ਲਏ ਗਏ ਆ ਸਰਕਾਰ ਨੇ, ਸਾਡੇ ਬੰਦੇ ਇੱਥੇ ਨਹੀਂ ਪਹੁੰਚਣ ਦਿੱਤੇ ਗਏ।
ਇਸ ਥੱਲੇ ਗੱਲ।
ਕਿੰਨੇ ਕੁ ਤੁਹਾਡੇ ਜਿਹੜੇ ਸਾਥੀ ਜਿਹੜੇ ਡਿਟੇਨ ਕੀਤੇ ਗਏ ਤੁਹਾਡੇ ਸਾਹਮਣੇ?
ਸਾਥੀ ਹੁਣ ਪਤਾ ਲੱਗੂਗਾ, ਹੁਣ ਟੈਲੀਫੋਨ ਆ ਰਹੇ ਆ, ਜੇ ਪਤਾ ਨਹੀਂ ਜੇ ਸਾਰੀ ਗਿਣਤੀ ਹੋਊ ਕਿਹਨੂੰ ਕਿਹਨੂੰ ਚੁੱਕਿਆ, ਕੀ ਕਰਦੇ ਆ, ਕਿਵੇਂ ਨਹੀਂ ਕਰਦੇ। ਧੱਕਾ ਕਰ ਰਹੀਆਂ ਸਰਕਾਰਾਂ, ਇਹ ਧੱਕਾ ਠੀਕ ਨਹੀਂਗਾ। ਪਬਲਿਕ ਨਾਲ ਇੰਨਾ ਧੱਕਾ ਜਿੰਨਾ ਧੱਕਾ ਹੋ ਰਿਹਾ, ਤੇ ਅਸੀਂ ਤੇ ਮਰਦੇ ਦਮ ਤੱਕ ਲੜਾਂਗੇ, ਪਿੱਛੇ ਨਹੀਂ ਹਟਦੇ। ਸਰਕਾਰਾਂ ਨੂੰ ਇਹ ਗੱਲ ਜਿਹੜੀ ਸਮਝ ਲੈਣੀ ਚਾਹੀਦੀ ਆ ਵੀ ਇਸ ਤਰ੍ਹਾਂ ਪਰਜਾ ਨਾਲ ਇਹਨਾਂ ਧੱਕਾ ਕਰਨਾ ਠੀਕ ਨਹੀਂ, ਕਿਉਂਕਿ ਸਰਕਾਰਾਂ ਹੀ ਚੁਣਦੇ ਆ ਰਾਜ ਚਲਾਉਣ ਵਾਸਤੇ, ਇਹ ਨਹੀਂ ਵੀ ਧੱਕਾ ਕਰਕੇ ਜਿਹਨੂੰ ਮਰਜ਼ੀ ਚੁੱਕੋ ਤੇ ਜੇਲ੍ਹਾਂ 'ਚ ਸੁੱਟ ਦੇਣ। ਇਹ ਧੱਕਾ ਬਰਦਾਸ਼ਤ ਨਹੀਂ ਹੋਊਗਾ।
ਕਿਹੜੀਆਂ ਮੰਗਾਂ ਲੈ ਕੇ ਕਿਸਾਨ ਇੱਥੇ ਪਹੁੰਚ ਰਹੇ?
ਮੰਗਾਂ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ। ਦਿੱਲੀ ਮੋਰਚੇ ਜਿਹੜੀਆਂ ਮੰਨੀਆਂ ਉਹ ਲਾਗੂ ਨਹੀਂ ਕੀਤੀਆਂ। ਸ਼ੰਭੂ ਮੋਰਚੇ ਤੇ ਜੋ ਕਿ ਸਾਡੇ ਨਾਲ ਕੀਤਾ, ਸਾਡੀਆਂ ਟਰਾਲੀ, ਸਾਡਾ ਸਮਾਨ ਚੋਰੀ ਕੀਤਾ ਗਿਆ, ਉਹ ਨਹੀਂ ਦਿੱਤਾ ਗਿਆ। ਫਿਰ ਆ ਬਿਜਲੀ ਦਾ ਹੈਗਾ ਜਿਹੜਾ 2025 ਦਾ ਨਵਾਂ ਬਿੱਲ ਆ ਰਿਹਾ, ਜਿਹੜੇ ਚਿੱਪ ਵਾਲੇ ਮੀਟਰ ਲਾਉਣੇ ਉਹ ਸਭ ਨੂੰ ਨੁਕਸਾਨ ਹੋਣਾ।
ਚਿੱਪ ਵਾਲੇ ਮੀਟਰ ਪ੍ਰਾਈਵੇਟ ਨੂੰ ਚਲੇ ਜਾਣਾ, ਜਿਹੜੀ 600 ਮੀਟਰ 600 ਜਿਹੜੀ ਯੂਨਿਟ ਦੀ ਹੈਗੀ ਆ ਮਾਫੀ, ਉਹ ਵੀ ਖਤਮ ਹੋ ਜਾਣੇ ਆ। ਜਿਹੜੀ ਮੋਟਰਾਂ ਦੇ ਬਿੱਲ ਸਾਡੇ ਕਿਸਾਨਾਂ ਦੇ, ਉਹ ਵੀ ਨਹੀਂ ਦੇਣੇ। ਪ੍ਰਾਈਵੇਟ ਕਿਉਂ ਦੇਊਗਾ ਫ੍ਰੀ ਸਾਨੂੰ? ਇਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਆਮ ਲੋਕਾਂ ਨੂੰ, ਸਾਰੇ ਕਰਮਚਾਰੀਆਂ ਨੂੰ ਵੀ। ਸ਼ਹਿਰਾਂ 'ਚ ਪਹਿਲਾਂ ਲਾ ਰਹੇ, ਬਾਅਦ 'ਚ ਪਿੰਡਾਂ 'ਚ ਵੀ ਆਉਣਗੇ ਚਿੱਪ ਵਾਲੇ ਮੀਟਰ। ਸਾਡੇ ਮਾਝੇ ਸਾਈਡ ਤੇ ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤਕੜੀ ਆ, ਉੱਥੇ ਚਿੱਪ ਵਾਲੇ ਮੀਟਰ ਰੋਜ਼ ਲਾ ਕੇ ਸੁੱਟੇ ਜਾ ਰਹੇ ਆ ਦਫ਼ਤਰਾਂ ਦੇ ਵਿੱਚ। ਕਹੀਂ ਪ੍ਰਾਈਵੇਟ ਨਹੀਂ ਆਉਣ ਦੇਣਾ। ਜਿਹੜਾ ਬਿਜਲੀ ਮਹਿਕਮਾ ਵੀ ਸਾਡੇ ਨਾਲ ਹੈ, ਪੂਰਾ ਸਾਥ ਦੇ ਰਿਹਾ, ਉਹ ਵੀ ਇਸ ਗੱਲੋਂ ਪਰੇਸ਼ਾਨ ਹੈ ਵੀ ਜੇ ਪ੍ਰਾਈਵੇਟ ਚਲੇ ਗਏ ਤੇ ਪ੍ਰਾਈਵੇਟ ਜੋ ਕਰਦਾ ਹੁੰਦਾ ਉਹਨੇ ਉਹੀ ਕਰਨਾ।
ਹਾਲੇ ਤੱਕ
12-12 ਘੰਟੇ ਕੰਮ ਕੋਈ ਗੱਲ ਹੈ ਪ੍ਰਾਈਵੇਟ?
ਕਿੰਨੇ ਕਿਸਾਨ ਹਾਲੇ ਤੱਕ ਸਰ ਹਾਊਸ ਅਰੈਸਟ ਕੀਤੇ?
ਕਿਸੇ ਨੂੰ ਨਜ਼ਰ
ਇਹ ਨਹੀਂ ਪਤਾ ਸਾਨੂੰ, ਹੁਣ ਗਿਣਤੀ ਹੋਊਗੀ। ਅਜੇ ਤਾਂ ਸਾਨੂੰ ਅਸੀਂ ਤੇ ਇੱਥੇ ਆਏ ਆ ਤੇ ਬਾਕੀ ਬੰਦੇ ਨਹੀਂ ਪਹੁੰਚ ਸਕੇ। ਹੁਣ ਸਾਡਾ ਕੰਟੈਕਟ ਹੋਊ, ਇੱਕ ਦੋ ਬੰਦਿਆਂ ਦਾ ਪਤਾ ਲੱਗਿਆ ਵੀ ਬੰਦੇ ਫੜੇ ਗਏ ਆ। ਹੁਣ ਪਤਾ ਲੱਗੂ ਕਿੰਨੇ ਬੰਦੇ ਫੜੇ, ਕਿੱਥੇ ਕਿੱਥੇ ਫੜੇ ਆ।
ਕਦੋਂ ਤੋਂ Police ਦੀ ਛਾਪੇਮਾਰੀ ਚੱਲ ਰਹੀ ਸੀ?
ਅੱਜ ਕੱਲ ਰਾਤ ਤੋਂ ਚੱਲੀ ਹੋਈ ਆ, ਰਾਤ ਤੋਂ ਬੰਦੇ ਚੁੱਕ ਲਿਆ ਸਾਡੇ ਕੋਲ।
Railrokoandolan ਕੈਂਸਲ ਹੋਵੇਗਾ ਹੁਣ?
ਜਦੋਂ ਬੰਦੇ ਨਹੀਂ ਸਾਡੇ ਨਾਲ ਪਹਿਲਾਂ ਫੜ ਲਿਆ ਤਾਂ ਜੇ ਹੁਣ ਅੱਗੇ ਤੁਸੀਂ ਜੋ ਮਰਜ਼ੀ ਸਮਝ ਲਓ।
ਕਿੰਨੇ ਬੰਦੇ ਇੱਥੇ ਆਏ ਨੇ, ਕਿੱਥੇ ਕਿੰਨੇ ਬੰਦੇ ਪਹੁੰਚੇ ਨੇ ਇੱਥੇ ਤੁਹਾਡੇ ਕੋਲ ਇਸ ਟਾਈਮ?
ਇੱਥੇ ਸਾਡੇ 10 ਬੰਦੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ।
ਠੀਕ ਹੈ, ਤੇ ਉਹ ਬੈਠਣਗੇ ਜਾਂ ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ, ਲੈ ਕੇ ਜਾਇਆ ਜਾ ਰਿਹਾ?
ਤੇ ਉਹ ਆਪਣਾ ਇਹ ਜਦੋਂ ਸਾਡੇ ਬੰਦੇ ਜਿਹੜੇ ਮੁੱਖ ਲੀਡਰ ਨਹੀਂ ਪਹੁੰਚ ਸਕੇ ਤੇ ਲੀਡਰਾਂ ਨੇ ਸਾਨੂੰ ਆਰਡਰ ਕਰਨਾ, ਜੋ ਲੀਡਰਾਂ ਨੇ ਆਰਡਰ ਕਰਨਾ ਉਹੀ ਅੱਗੇ।
ਜੀ।
ਅਸੀਂ ਤਾਂ ਸਿਪਾਹੀ ਆ ਲੜਨ ਵਾਲੇ।
ਮੌਕੇ ਤੇ ਪਹੁੰਚੇ ਹਰਜਿੰਦਰ ਗਿੱਲ ਜੀ।
ਨਹੀਂ, ਅਸੀਂ ਕੋਈ ਡਿਟੇਨ ਨਹੀਂ ਕੀਤਾ।
ਗਿੱਲ ਜੀ, ਕਿਸ ਤਰ੍ਹਾਂ ਦਾ ਇੱਥੇ ਕਿਸਾਨ ਆਣੇ ਸੀਗੇ, ਕਿਸ ਕਿਸ ਤਰ੍ਹਾਂ ਕਿੰਨਾ ਕੁ ਅਰੈਸਟ ਕੀਤਾ ਹੈ?
ਨਹੀਂ, ਅਸੀਂ ਕੋਈ ਅਰੈਸਟ ਨਹੀਂ ਕੀਤਾ, ਕੋਈ ਡਿਟੇਨ ਨਹੀਂ ਕੀਤਾ।
ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਅਰੈਸਟ ਕੀਤਾ ਗਿਆ, Police ਵੱਲੋਂ ਧੱਕਾ ਕੀਤਾ ਜਾ ਰਿਹਾ।
ਕਹਿੰਦੇ ਕਿ ਜੀ Police ਨੇ ਹਾਊਸ ਅਰੈਸਟ ਕੀਤੇ ਕੁਝ ਕਿਸਾਨ ਸਰ।
ਨਹੀਂ, ਅਸੀਂ ਕਿਸੇ ਨੂੰ ਕੋਈ ਹਾਊਸ ਅਰੈਸਟ ਨਹੀਂ ਕੀਤਾ, ਕੋਈ ਡਿਟੇਨ ਨਹੀਂ ਕੀਤਾ।
ਤੇ ਫਿਰ ਸਰ ਹਾਲੇ ਤੱਕ ਪਹੁੰਚੇ ਕਿਉਂ ਨਹੀਂ? ਇਹਨਾਂ ਨੇ ਕਾਲ ਤਾਂ ਦਿੱਤੀ ਸੀ, Police ਵੱਲੋਂ ਸਖਤ ਸੁਰੱਖਿਆ ਦੇ ਵੀ ਪ੍ਰਬੰਧ ਕੀਤੇ ਗਏ ਇੱਥੇ।
ਨਹੀਂ, ਅਸੀਂ ਤਾਂ ਉਹਨਾਂ ਦੇ ਇੱਥੇ ਸੁਰੱਖਿਆ ਵਾਸਤੇ ਖੜੇ ਸੀ ਕਿ ਪ੍ਰੋਬਲਮ ਨਾ ਆਵੇ ਉਹਨਾਂ ਨੂੰ ਕੋਈ। ਕਿਸੇ ਨੇ ਕੋਈ ਅਰੈਸਟ ਨਹੀਂ ਕੀਤਾ, ਕਿਸੇ ਨੇ ਕੋਈ ਡਿਟੇਨ ਨਹੀਂ ਕੀਤੇ ਹੋਏ।
ਸਰ, ਜਿਹੜੀ ਵੀਡੀਓਜ਼ ਆ ਰਹੀਆਂ ਸਵੇਰ ਤੋਂ ਵਾਇਰਲ ਹੋ ਰਹੀਆਂ ਵਾ ਜਿਹੜੇ
ਵੀ ਪ੍ਰਧਾਨ ਦਿਲਬਾਗ ਸਿੰਘ ਆਰੋਪ ਲਗਾ ਰਹੇ ਨੇ ਕਿ ਸਾਨੂੰ ਅਰੈਸਟ ਕੀਤਾ ਜਾ ਰਿਹਾ ਹੈ।
ਨਹੀਂ, ਅਸੀਂ ਨਹੀਂ ਦੇਖਿਆ, ਅਸੀਂ ਤਾਂ ਡਿਊਟੀ ਤੇ ਖੜੇ ਹਾਂ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.